ਸਵਾਗਤ ਆ ਜੀ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਮੈਂ ਆਇਆ ਸੀ ਇੱਥੇ ਕੁਛ ਲੈਣ ਖਾਣ ਪੀਣ ਨੂੰ, ਤੇ ਇੱਥੇ ਆ ਕੋਕਾ ਕੋਲਾ ਵਾਲਿਆਂ ਨੇ ਟਰੱਕ ਲਿਆਂਦਾ ਵੱਡਾ ਤੇ ਦੇ ਰਹੇ ਆ ਫ੍ਰੀ ਡਰਿੰਕ ਕ੍ਰਿਸਮਸ ਤੇ। ਤੁਹਾਨੂੰ ਦਿਖਾਉਂਦਾ ਕਿੱਦਾਂ ਬਣਾਇਆ ਇਹਨਾਂ ਨੇ, ਰੌਣਕਾਂ ਲਾਈਆਂ ਪੂਰੀਆਂ। ਆ ਕੋਕ ਵਾਲੇ ਆਏ ਆ। ਆ ਆਇਆ ਇੱਧਰ ਸੈਂਟਾ ਕਲੌਸ ਕਬਰਾ ਇਹੋ। ਆ ਦੇਖੋ, ਇੱਥੇ ਬੈਠ ਕੇ ਤੇ ਪੀਓ, ਫ੍ਰੀ ਦਿੰਦੇ ਆ ਇਹ ਡਰਿੰਕ ਪੀਣ ਨੂੰ, ਕੋਕ ਵਗੈਰਾ। ਆ ਇੱਧਰ ਬਣਾਇਆ ਇਹਨਾਂ ਨੇ, ਦੇਖੋ। ਆ ਜਿਹੜੀ ਆ ਗੇਮ ਆ, ਘੁਮਾਉਂਦੇ ਆ ਚੱਕਰਾ ਜਿਹਾ, ਫਿਰ ਜੇ ਆ ਜਿੱਥੇ ਲਿਖਿਆ ਆ du vant, ਮਤਲਬ ਤੁਸੀਂ ਕੋਈ ਜਿੱਤ ਜਾਂਦੇ। ਮੈਂ ਖੇਲ ਹਟਿਆ, ਕੁਛ ਨਹੀਂ ਨਿਕਲਿਆ, ਖਾਲੀ ਆਇਆ। ਫਿਰ ਇਹਦੇ ਵਿੱਚੋਂ ਤੁਸੀਂ ਚੂਜ਼ ਕਰ ਸਕਦੇ ਆ, ਜੇ ਤੁਸੀਂ ਜਿੱਤਦੇ ਆ ਕੁਛ ਵੀ ਲੈ ਲਓ। ਆਹ ਦੇਖੋ ਇੱਧਰ ਭਰੀ ਉਹ ਪੇਟੀ, ਇਹ ਫ੍ਰੀ ਦੇ ਰਹੇ ਆ ਸਾਰਿਆਂ ਨੂੰ। ਆ ਬੈਠੇ ਆ ਮੁੰਡੇ, ਇਹ ਆਏ ਆ ਸੇਵਾ ਤੇ ਅੱਜ। ਕੋਕਾ ਕੋਲਾ ਵੱਲੋਂ ਲੰਗਰ ਲਾਇਆ ਇਹਨਾਂ ਨੇ, ਇਹ ਆ ਸੇਵਾਦਾਰ। ਅਸੀਂ ਹੁਣ ਇੱਥੇ ਬਹਿ ਕੇ ਤੇ ਖਾਂਦੇ ਆ ਬਰਗਰ। ਆ ਲਿਆਂਦਾ ਬਰਗਰ, ਹੁਣ ਬਹਿੰਦੇ ਆ ਤੇ ਖਾਂਦੇ ਆ। ਆ ਪਾਪਾ ਜੀ ਜਿਹੜੇ ਹੈਗੇ ਆ ਨਾ, ਇਹ ਇੱਧਰ ਆਏ ਆ। ਆਹ ਦੇਖੋ, ਆ ਖੜੇ ਆ। ਚਿਕਨ ਵਾਲਾ ਬਹੁਤ ਸਵਾਦ ਆ। ਉਹ ਦੇਖੋ ਸਾਹਮਣੇ ਘੁੰਮਦਾ ਨਾ ਚੱਕਰ ਆ ਜਾਂ ਨਿਆਣੇ ਗਏ ਖੇਲਣ। ਆ ਰਹੇ ਹੋਰ ਵੀ ਬੰਦੇ ਕਾਫੀ।
ਹੋਰ ਗੱਡੀ ਮੰਗਾ ਲਈ ਆ, ਉਹ ਖੜੀ ਚਿੱਟੀ ਕੋਕ ਦੀ। ਟਰੱਕ ਤਾਂ ਸਾਰਾ ਲੱਗ ਗਿਆ ਜਿੱਡਾ ਲਿਆਈ ਭਰ ਕੇ। ਆ ਦੇਖੋ, ਲੰਗਰ ਚੱਲ ਰਿਹਾ ਇਹਨਾਂ ਦਾ ਅੱਜ ਕੋਕ ਦਾ। ਉਹ ਸਾਹਮਣੇ ਦੇ ਰਿਹਾ ਮੁੰਡਾ, ਆ ਦੇਖੋ। ਫਰੀ ਦਾ ਜੋ ਮਰਜੀ ਦੋ ਜੀ, ਫਰੀ ਦਾ ਫੜਾਂਗੇ ਜ਼ਰੂਰ। ਫਰੀ ਤਾਂ ਲੱਭਦੇ ਆ ਜਨਤਾ। ਉਹ ਸਿੱਟ ਲਿਆ ਜੀ ਇਹਨਾਂ ਨੇ, ਡਿੱਗ ਗਿਆ ਜੀ ਥੱਲੇ। ਰਾਤ ਹੁਣ ਸੈੱਟ ਕਰ ਰਹੇ ਹਾਂ। ਆਹ ਦੇਖੋ ਜੀ, ਠੰਡ ਦੇ ਵਿੱਚ ਠੰਡਾ ਕੋਕਾ ਕੋਲਾ, ਠੰਡ ਨੂੰ ਠੰਡੇ ਕੱਢਦੀ ਆ। ਚਾਹਾਂ ਚੂਹਾਂ ਨਾਲ ਨਹੀਂ ਕੁਛ ਹੁੰਦਾ, ਪੀਓ ਠੰਡਾ। ਨਾਲੇ ਕੋਲਾ ਸੇਰੋ ਦਿੱਤਾ, ਕਹਿੰਦੇ ਸਿਹਤ ਦਾ ਵੀ ਖਿਆਲ ਰੱਖੋ। ਅੱਗ ਬਾਲੀ ਆ, ਨਾਲ ਅੱਗ ਸੇਕੋ, ਨਾਲ ਕੋਕ ਪੀਓ, ਕਮਾਲ ਆ।